ਤਾਂ ਬਦਮਾਸ਼ਾਂ ਵਾਂਗੂ ਲੜ ਰਹੇ ਨੇ ਸਕੂਲ ਦੇ ਵਿਦਿਆਰਥੀ। ਜੀ ਹਾਂ, ਟਿਊਸ਼ਨ ਤੋਂ ਬੁਲਾ ਕੇ ਸਟੂਡੈਂਟ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਤੇ ਵੀਡੀਓ ਹੈ ਜਿਹੜੀ Social media ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਬਿਲਕੁਲ ਦੇਖੋ ਕਿਸ ਤਰੀਕੇ ਦੇ ਨਾਲ ਇਹ ਜਿਹੜੇ ਲੜ ਰਹੇ ਨੇ ਲੜਕੇ, ਕੋਈ ਬਦਮਾਸ਼ ਨਹੀਂ ਨੇ, ਸਗੋਂ ਸਕੂਲ ਦੇ ਵਿਦਿਆਰਥੀ ਨੇ। ਦਰਅਸਲ Social media ਦੇ ਉੱਤੇ ਗਲਤ ਪੋਸਟਾਂ ਨੂੰ ਲੈ ਕੇ ਗੱਲ ਇਸ ਤਰੀਕੇ ਦੇ ਨਾਲ ਵੱਧ ਜਾਂਦੀ ਹੈ ਕਿ ਇੱਕ ਸਟੂਡੈਂਟ ਦੀ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਤਾਂ ਮਾਮਲਾ ਪਟਿਆਲੇ ਤੋਂ ਸਾਹਮਣੇ ਦੱਸਦੀ ਹੈ ਕਿ ਕੁਝ ਵਿਦਿਆਰਥੀਆਂ ਦੀ ਪਹਿਲਾਂ ਤਾਂ ਸਕੂਲ ਦੇ ਵਿੱਚ ਅਣਬਣ ਹੁੰਦੀ ਹੈ, ਲੜਾਈ ਝਗੜਾ ਹੁੰਦਾ, ਉਸ ਤੋਂ ਬਾਅਦ ਸਕੂਲ ਤੋਂ ਬਾਹਰ ਹੁੰਦੇ ਸਾਰੇ ਇਹਨਾਂ ਦੇ ਵੱਲੋਂ ਟਾਈਮ ਪਾ ਲਿਆ ਜਾਂਦਾ ਤੇ ਇੱਕ ਸਟੂਡੈਂਟ ਨੂੰ ਧੋਖੇ ਦੇ ਨਾਲ ਟਿਊਸ਼ਨ ਤੋਂ ਬੁਲਾ ਕੇ ਉਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਤੇ ਜਿਹੜੇ ਵਿਦਿਆਰਥੀ ਦੀ ਕੁੱਟਮਾਰ ਕੀਤੀ ਜਾਂਦੀ ਹੈ, ਦੂਜੇ ਵਿਦਿਆਰਥੀਆਂ ਦੇ ਵੱਲੋਂ ਉਸ ਤੋਂ ਇਲਜ਼ਾਮ ਲਗਾਏ ਜਾਂਦੇ ਨੇ ਕਿ ਇਹ ਦੂਜੇ ਵਿਦਿਆਰਥੀਆਂ ਦੀਆਂ ਜਿਹੜੀਆਂ Social media ਤੇ ਗਲਤ ਪੋਸਟਾਂ ਪਾਉਂਦਾ। ਤੇ ਇਸ ਤੋਂ ਬਾਅਦ ਵੀਡੀਓ ਹੈ ਜਿਹੜੀ ਕੈਮਰੇ ਦੇ ਵਿੱਚ ਕੈਦ ਹੁੰਦੀ ਹੈ ਤੇ Social media ਤੇ ਵਾਇਰਲ ਹੋ ਜਾਂਦੀ ਹੈ। ਤਾਂ ਮਾਪਿਆਂ ਦਾ ਇਸ ਬਾਰੇ ਕੀ ਕਹਿਣਾ ਹੈ, ਪੁਲਿਸ ਦਾ ਇਸ ਬਾਰੇ ਕੀ ਕਹਿਣਾ ਹੈ, ਆਓ ਜਾਣਦੇ ਹਾਂ।
ਰਮਨਪ੍ਰੀਤ ਕੌਰ।
ਕੀ ਮਾਮਲਾ ਹੋਇਆ ਜੀ ਇਹ?
ਸਰ, ਮੇਰੇ ਬੇਟੇ ਨੂੰ ਧੋਖੇ ਨਾਲ ਕੁੱਟਿਆ ਜੀ। ਦੇਖੋ, ਫੁੱਲ ਪਲੈਨਿੰਗ ਨਾਲ ਸਰ, ਧੋਖੇ ਨਾਲ ਇਸ 'ਤੇ ਵਾਰ ਹੋਏ ਨੇ। ਦੇਖੋ ਸਰ, ਮੇਰਾ ਬੇਟਾ ਬਿਲਕੁਲ ਇਕੱਲਾ ਸੀ, ਕੋਈ ਨਹੀਂ ਸੀ। ਹਰਸ਼ ਬਿਲਕੁਲ ਸਾਰਾ ਤਮਾਸ਼ਾ ਇਹ ਪੂਰੀ ਟੋਟਲੀ ਜਦੋਂ ਤੱਕ ਇਹ ਚੱਲਦਾ ਰਿਹਾ ਸਰ, ਫੁੱਲ ਉੱਥੇ ਉਸਨੇ ਸਭ ਤਮਾਸ਼ਾ ਦੇਖਿਆ, ਕੋਈ ਹੈਲਪ ਨਹੀਂ ਕੀਤੀ ਮੇਰੇ ਬੇਟੇ ਦੀ।
ਉਹੀ ਲੈ ਕੇ ਗਿਆ।
ਉਹੀ ਲੈ ਕੇ ਗਿਆ ਸਰ, ਉਸੀ ਨੇ ਸਾਰੀ ਪਲੈਨਿੰਗ ਕਰਕੇ ਵੀ ਮੈਂ ਉੱਥੇ ਲੈ ਕੇ ਆਵਾਂਗਾ, ਤੁਸੀਂ ਇਹਦਾ ਆਪੇ ਕੁਟਾਪਾ ਕਟੂਪਾ ਚੜਾਉਣਾ।
ਉਹਨੇ ਟਿਊਸ਼ਨ ਤੇ ਮੈਂ
ਤੁਸੀਂ ਜਿਹੜੇ ਹਰਸ਼ ਦੀ ਗੱਲ ਕਰ ਰਹੇ ਹੋ ਕਿ ਦੋਸਤ ਹੈ ਤੁਹਾਨੂੰ ਤੁਹਾਡੇ ਬੇਟੇ ਦਾ?
ਸਰ ਨਹੀਂ, ਟਿਊਸ਼ਨ ਕਿਸੇ ਟਾਈਮ ਪੜ੍ਹਦਾ ਸੀ ਜੀ ਪਹਿਲੇ, ਹੁਣ ਨਹੀਂ।
ਇਹ ਤੁਹਾਡਾ ਬੇਟਾ ਕਿਸ ਆਧਾਰ ਤੇ ਉਸ ਨਾਲ ਬੈਠ ਕੇ ਚਲਾ ਗਿਆ?
ਨਹੀਂ, ਉਹ ਆਪਣੇ
ਸਰ, ਉਹ ਆਪਣੇ ਆਪ ਹੀ ਚਲੋ ਵੀ ਫਰੈਂਡ ਕਹਿ ਰਿਹਾ ਵੀ ਚਲੋ ਚੱਲਦੇ ਹਾਂ, ਪਰ ਇਹ ਤਾਂ ਨਹੀਂ ਪਤਾ ਸੀ ਨਾ ਵੀ ਇਹ ਹੋਏਗਾ ਮੇਰਾ ਨਾਲ।
ਪਹਿਲਾਂ ਕੋਈ ਲੜਾਈ ਝਗੜਾ ਹੋਇਆ ਜਾਂ ਤੁਹਾਡੇ ਬੇਟੇ ਨੇ ਗੱਲਬਾਤ ਕੀਤੀ ਹੋਏ ਕਿ ਹਰਸ਼ ਵੱਲੋਂ ਮੈਨੂੰ ਧਮਕੀਆਂ ਦੇ ਜਾ ਰਹੀ ਹੈ, ਮਾਰਪੀਟ ਹੋਇਆ, ਛੇੜਖਾਨੀ?
ਨਹੀਂ ਸਰ, ਕਦੇ ਨਹੀਂ ਸਰ। ਨਹੀਂ ਸਰ, ਨਹੀਂ ਸਰ, ਨਹੀਂ, ਕਦੇ
ਕੀ ਲੱਗਦਾ ਇਤਨੇ ਛੋਟੇ ਛੋਟੇ ਕਿ ਕੁੜੀਆਂ ਕੁੜੀਆਂ ਦਾ ਮਾਮਲਾ ਕੁਝ?
ਨਹੀਂ ਸਰ, ਕੋਈ ਕੁੜੀ ਦਾ ਮਾਮਲਾ ਨਹੀਂ ਜੀ, ਕੁਛ ਵੀ ਨਹੀਂ ਹੈ, ਕੋਈ ਕੁੜੀ ਦਾ ਮਾਮਲਾ ਨਹੀਂ।
ਇਹ ਬੱਚੇ ਪਹਿਲਾਂ ਸਕੂਲ ਵਿੱਚ ਹੀ ਪੜ੍ਹਦੇ ਸੀ ਜੀ, ਇੱਕ ਦੋ ਉਹ ਸਕੂਲੋਂ ਕੱਢ ਦਿੱਤੇ ਗਏ ਸੀਗੇ ਕੋਈ ਲੜਾਈਆਂ ਸ਼ਰਾਰਤਾਂ ਕਰਕੇ। ਤੇ ਕਿਸੇ ਟਾਈਮ ਬੱਚੇ ਨਾਲ ਸਾਲ ਦੋ ਸਾਲ ਪਹਿਲਾਂ ਪੜ੍ਹਦੇ ਸੀਗੇ, ਚਲੋ ਬੱਚਿਆਂ ਦੀ ਕਦੀ ਲੜਾਈ ਹੋਈ ਹੋਣੀ, ਸਾਨੂੰ ਪਤਾ ਨਹੀਂ ਜਾਂ ਸਕੂਲ ਨੂੰ ਵੀ ਨਹੀਂ ਪਤਾ। ਉਸ ਤੋਂ ਬਾਅਦ ਬੱਚੇ ਨਾਲ ਬਾਅਦ ਪੰਗੇ ਮੁੰਡਿਆਂ ਨਾਲ ਵੀ ਲੈਂਦੇ ਸੀ, ਦੋ ਚਾਰ ਬੱਚੇ ਵੀ ਇਹਨਾਂ ਨੇ ਕੁੱਟੇ ਆ। ਤੇ ਜਦੋਂ ਸਾਡਾ ਬੱਚਾ ਟਿਊਸ਼ਨ 'ਤੇ ਸੀ, 8 ਤਰੀਕ ਦੀ ਗੱਲ ਹੈ ਸ਼ਾਇਦ, ਤੇ ਉਹ ਹਰਸ਼ ਆਇਆ, ਉਹਨਾਂ ਮੈਸੇਜ ਕਰ ਰਿਹਾ ਸੀਗਾ ਵੀ ਹਰਨੂਰ ਕਿੱਥੇ ਆ? ਕਹਿੰਦਾ ਮੈਂ ਟਿਊਸ਼ਨ 'ਤੇ ਆ। ਕਹਿੰਦਾ ਮੈਂ ਟਿਊਸ਼ਨ ਖਤਮ ਕਰਕੇ ਬਾਹਰ ਆ ਗਿਆ। ਤੇ ਉਹਨਾਂ ਨੇ ਪਹਿਲਾਂ ਫੀਲਡਿੰਗ ਕੀਤੀ ਪਈ ਸੀ ਉੱਥੇ ਬਰਿਸ਼ਟਾ ਦੇ ਬਾਹਰ, ਮੁੰਡੇ ਇੱਧਰ ਉੱਧਰ ਲੁੱਕੇ ਪਏ ਸੀ, 6-7 ਸੀਗੇ। ਤੇ ਇਹ ਗਿਆ ਐਕਟਿਵੇ 'ਤੇ, ਬਸ ਐਕਟਿਵਾ ਖੜ੍ਹਾਉਣ ਦੀ ਦੇਰ ਸੀਗੀ ਤੇ ਉਹਨਾਂ ਪਿੱਛੋਂ ਹਾਕੀਆਂ ਮਾਰਨੀ ਸ਼ੁਰੂ ਕਰਤੀਆਂ, ਜਾ ਕੇ ਉੱਥੇ ਕੰਧ ਦੇ ਨਾਲ ਲਾ ਲਿਆ। ਉੱਥੇ ਤੁਸੀਂ ਦੇਖਿਆ ਹੀ ਹੋਣੀਆਂ ਸਾਰੀਆਂ ਹਾਕੀਆਂ ਬਹੁਤ ਮਾਰੀਆਂ, ਸਰੀਰ ਸੁਰ ਤੋੜਿਆ ਇਹਦਾ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਤਿੰਨ ਮੁੰਡੇ ਜਿਹੜੇ ਮੇਨ ਸੀਗੇ ਉਹ ਇਹਨਾਂ ਨੇ ਫੜ ਲਏ। ਜਿਹੜਾ ਹਰਸ਼ ਲੈ ਕੇ ਆਇਆ ਸੀਗਾ ਉਹਦਾ ਨਾਮ ਕੱਢਤਾ ਵਿੱਚੋਂ, ਜਦ ਕਿ ਉਹ ਮੇਨ ਮੁੱਦਾ ਸੀਗਾ।
ਤੇ
ਤੁਸੀਂ ਜਿੱਦਾਂ ਕਹਿ ਰਹੇ ਹੋ ਕਿ ਇਹ ਇਕੱਠੇ ਸੀ, ਕਿਹੜੇ ਸਕੂਲ ਤੇ ਇਕੱਠੇ ਪੜ੍ਹਦੇ ਸੀ ਜਾਂ ਟਿਊਸ਼ਨ ਤੇ ਇਕੱਠੇ ਪੜ੍ਹਦੇ ਸੀ?
ਨਹੀਂ ਜੀ, ਸਕੂਲ ਨਹੀਂ ਪੜ੍ਹਦੇ ਸੀ, ਕੱਢਿਆ ਹੋਇਆ।
ਨਹੀਂ, ਪਹਿਲਾਂ ਸਕੂਲ 'ਚ ਕਦੋਂ ਪੜ੍ਹਦੇ ਸੀਗੇ, ਫਿਰ ਕੱਢ ਕੁੱਢ ਦਿੱਤੇ ਸੀਗੇ ਤੇ ਫਿਰ ਟਿਊਸ਼ਨ ਦਾ ਸ਼ਾਇਦ ਕੋਈ ਹੈ ਹੀ ਨਹੀਂ, ਮੈਨੂੰ ਤਾਂ ਪਤਾ ਨਹੀਂ ਕਿਉਂਕਿ ਆਪਾਂ।
ਇਹ ਤੁਹਾਡਾ ਬੇਟਾ
ਟਿਊਸ਼ਨ 'ਚ ਨਹੀਂ ਹੈਗੇ।
ਤੇ ਮੇਰਾ ਬੇਟਾ ਬਿਲਕੁਲ ਇਕੱਲਾ ਸੀ ਜੀ, ਹਰਸ਼ ਲੈ ਕੇ ਗਿਆ ਜੀ, ਹਰਸ਼ ਕਥੂਰੀਆ ਜੀ, ਉੱਥੇ
ਇਕੱਲਾ ਹੀ ਸੀ ਉਸ ਟਾਈਮ, ਇਕੱਲਾ ਹੀ ਗਿਆ ਸੀ ਨਾਲ ਉਹ?
ਸਾਰੀ ਪਲੈਨਿੰਗ ਕੀਤੀ ਵੀ ਸੀ ਜੀ ਉਹਨੇ।
ਪੂਰੀ ਪਲੈਨਿੰਗ ਨਾਲ ਲੈ ਕੇ ਗਿਆ ਜੀ।
ਇਹ ਵਾਰਦਾਤ ਕਿਹੜੇ ਕਿਹੜੇ ਦਿਨ ਦੀ ਵਾਰਦਾਤ ਹੈ?
ਇਹ 8 ਤਰੀਕ ਦੇ ਕਰੀਬ ਹੈ, 8 ਤਰੀਕ ਸ਼ਾਮੀ 6:30 ਵਜੇ ਦੇ ਕਰੀਬ ਜੀ,
8 ਤਰੀਕ ਦੀ ਹੈ।
ਕਿਹੜੇ ਥਾਣੇ ਮਾਮਲਾ ਦਰਜ ਹੋਇਆ ਜੀ?
ਸਿਵਲ ਲਾਈਨ ਜੀ।
ਕੀ ਚਾਹੁੰਦੇ ਹੋ ਤੁਸੀਂ?
ਬਸ ਜੀ, ਬੱਚਾ ਤੁਹਾਡੇ ਸਾਹਮਣੇ ਤੁਸੀਂ ਵਾਇਰਲ ਦੇਖ ਲਿਆ, ਤੁਸੀਂ ਕਾਰਵਾਈ ਕੀਤੀ ਜਾਏ, ਉਹਦਾ ਨਾਮ ਹਰਸ਼ ਦਾ ਪਾਇਆ ਜਾਏ ਕਾਰਵਾਈ 'ਚ।
ਵਿੰਸੀ ਸਿੰਘ ਸਾਡੇ ਕੋਲ ਆਇਆ ਦੁਕਾਨ ਤੇ।
ਮੇਨ ਮੁੱਦਾ ਉਹ ਹੈ, ਕਿਡਨੈਪਰ ਲਾ ਲਓ, ਜੋ ਮਰਜ਼ੀ ਲਾ ਲਓ, ਤੁਸੀਂ ਸਿਆਣੇ ਹੋ, ਮੀਡੀਆ ਸਿਆਣੀ ਹੈ, ਪੁਲਿਸ ਸਿਆਣੀ।
ਤੁਸੀਂ ਅੱਜ ਐਸਐਸਪੀ ਦਫ਼ਤਰ ਆਏ ਹੋ, ਕੀ ਦਰਖਾਸਤ ਦਿੱਤੀ, ਕੀ ਗੱਲ ਮਿਲੇ, ਕੀ ਗੱਲਬਾਤ ਹੋਈ?
ਹਾਂ, ਐਸਐਸਪੀ ਸਾਹਿਬ ਨਹੀਂ, ਐਸਐਸਪੀ ਸਾਹਿਬ ਹੈਗੇ ਨਹੀਂ ਸੀ, ਉਹਨਾਂ ਦੇ ਰੀਡਰ ਸਾਹਿਬ ਸੀਗੇ ਤੇ ਉਹਨਾਂ ਨੇ ਐਪਲੀਕੇਸ਼ਨ ਲਈ ਹੈ, ਸਾਡੀ ਰਿਸਪੈਕਟ ਕੀਤੀ, ਅਸੀਂ ਉਹਨਾਂ ਦੀ ਕੀਤੀ ਹੈ। ਕਹਿੰਦੇ ਕੋਈ
ਹਰਸ਼ ਦਾ ਪੂਰਾ ਨਾਮ ਕੀ ਹੈ ਜੀ?
ਹਰਸ਼ਪ੍ਰੀਤ ਸਿੰਘ ਤੇ ਉਹਦੇ ਫਾਦਰ ਦਾ ਨਾਮ ਗੁਰਪ੍ਰੀਤ ਸਿੰਘ ਵਿੰਸੀ ਕਥੂਰੀਆ।
ਵਿੰਸੀ ਕਥੂਰੀਆ, ਗੁਰਪ੍ਰੀਤ ਸਿੰਘ। ਉਹ ਸਾਡੇ ਕੋਲ ਦੁਕਾਨ ਤੇ ਵੀ ਆਇਆ, ਸਮਝੌਤਾ ਕਰ।
ਤੇ ਉਹਦੇ ਐਸਐਸਪੀ ਸਾਹਿਬ ਦੇ ਰੀਡਰ ਕਹਿੰਦੇ ਕੋਈ ਗੱਲ ਨਹੀਂ ਵੀ
ਸਾਡੇ ਕੋਲ ਦੁਕਾਨ ਤੇ ਵੀ ਆਇਆ।
ਤੁਹਾਡਾ ਬੇਟਾ ਕਿਹੜੇ ਸਕੂਲ ਪੜ੍ਹਦਾ ਹੈ?
ਤੁਹਾਡੇ ਨਾਲ। ਮੇਰਾ ਬੇਟਾ ਬੁੱਢਾ ਦਲ ਜੀ 10ਵੀਂ ਜੀ।
ਉਹ ਵੀ ਇਕੱਠੇ ਹੈ? ਉਹ ਵੀ?
ਨਹੀਂ, ਉਹ ਤਾਂ ਗੁਰੂ ਨਾਨਕ ਫਾਊਂਡੇਸ਼ਨ ਪੜ੍ਹਦੇ ਆ ਜੀ।
ਤੁਹਾਨੂੰ ਲੱਗਦਾ ਨਹੀਂ ਜੀ ਇਸ ਉਮਰ
ਇਹ ਸਾਰੇ ਬੱਚੇ ਸੀ ਸਕੂਲ ਪੜ੍ਹਨ ਵਾਲੇ, ਆਪਸ 'ਚ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਕਹਾ ਸੁਣੀ ਹੋ ਗਈ ਸੀਗੀ ਤੇ ਉਹਦੇ ਸਬੰਧ 'ਚ ਇਹਨਾਂ ਦੀ ਲੜਾਈ ਹੋ ਗਈ ਸੀਗੀ ਤੇ ਪਰਚਾ FIR number 117 ਉਹਦੇ ਸਬੰਧ ਦੇ ਵਿੱਚ ਲੌਜ ਹੋਈ ਹੈਗੀ ਅੰਡਰ ਸੈਕਸ਼ਨ 115 ਸਬ ਸੈਕਸ਼ਨ 2 ਤੇ 126 ਸਬ ਸੈਕਸ਼ਨ 2 BNS, ਤੇ ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜੇ ਤਿੰਨ ਹੈਗੇ ਨੇ ਦੋਸ਼ੀ, ਉਹ ਗ੍ਰਿਫਤਾਰ ਕਰ ਲਏ ਸੀਗੇ।
ਲੇਕਿਨ ਪਰਿਵਾਰ ਵਾਲਾ ਦਾ ਕਹਿਣਾ ਕਿ 6 ਬੰਦੇ ਸੀ ਜੀ ਟੋਟਲ ਜਿਹੜੇ ਕੁਝ।
ਨਹੀਂ, ਉਹ ਤੁਸੀਂ ਦੇਖ ਸਕਦੇ ਹੋ, ਉਹ ਵੀਡੀਓ ਪ੍ਰੋਪਰ ਵਾਇਰਲ ਹੋਈ ਸੀਗੀ। ਵੀਡੀਓ ਦੇ ਵਿੱਚ ਜੋ ਬੰਦੇ ਗਲਤ ਕਰ ਰਹੇ ਨੇ, ਉਹਨਾਂ ਤੇ ਕਾਰਵਾਈ ਹੋ ਚੁੱਕੀ ਹੈ।